ਦਿੱਲੀ ਦੰਗਿਆਂ ਦੇ ਮੁੱਖ ਦੋਸ਼ੀ ਸੱਜਣ ਕੁਮਾਰ, ਜਿਨ੍ਹਾਂ ਨੇ ਚੁਰਾਸੀ ਦੇ ਵਿੱਚ ਬਹੁਤ ਵੱਡੇ ਜਿਨ੍ਹਾਂ ਨੇ ਕਤਲੇਆਮ ਕਰਾਇਆ ਸੀ, ਜਿਨ੍ਹਾਂ ਦੇ ਹੱਥ ਵਿੱਚ ਤੇਲ ਦੀਆਂ ਬੋਤਲਾਂ ਔਰ ਅ, ਹੱਥ ਵਿੱਚ ਜਿਨ੍ਹਾਂ ਨੇ ਡੱਬੀਆਂ ਫੜ ਫੜ ਕੇ ਔਰ ਆਪ ਉਹਦੀ ਅਗਵਾਈ ਕਰਕੇ ਤੇ ਗੁੰਡਿਆਂ ਤੋਂ ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਜਿਨ੍ਹਾਂ ਨੇ ਉੱਥੇ ਸਾੜ ਦਿੱਤਾ ਸੀ, ਗਲ 'ਚ ਟਾਇਰ ਪਾ ਪਾ ਦਿੱਤੇ ਸੀ, ਅੱਜ ਉਹਨਾਂ ਨੂੰ ਮਿਸਾਲੀ ਸਜ਼ਾ ਜਿਹੜੀ ਮਿਲੀ ਹੈ। ਸੋ ਮੈਂ ਸਮਝਦਾ ਹਾਂ ਕਿ ਇਹ ਬਹੁਤ ਚੰਗੀ ਗੱਲ ਆ। ਮੈਂ ਹਾਈ ਕੋਰਟ ਦੀ ਜਾਂ ਜਿਹੜੇ ਵੀ ਜੱਜ ਸਾਹਿਬਾਨਾਂ ਨੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੈ, ਮੈਂ ਸ਼ਲਾਘਾ ਵੀ ਕਰਨੀ ਚਾਹੁੰਦਾ, ਕਿਉਂਕਿ ਚਾਲੀ ਇਕਤਾਲੀ ਸਾਲ ਬਾਅਦ ਸਿੱਖਾਂ ਦੇ ਜਿਹੜੇ ਅੱਲੇ ਜ਼ਖਮ ਸੀ, ਉਹਨਾਂ ਤੇ ਥੋੜ੍ਹੀ ਜਿਹੀ ਮਲਮ ਜਿਹੜੀ ਆ ਉਹ ਲੱਗੀ ਹੈ। ਪਰ ਅਜੇ ਹੋਰ ਕਈ ਦੋਸ਼ੀ ਆ ਜਿਹੜੇ ਅਜੇ ਦੰਦਨਾਉਂਦੇ ਫਿਰਦੇ ਆ, ਉਹਨਾਂ ਨੂੰ ਸਜ਼ਾ ਮਿਲਣੀਆਂ ਜਿਹੜੀਆਂ ਉਹ ਬਾਕੀ ਹੈ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਤੋਂ ਬਾਅਦ ਦਿੱਲੀ ਵਿੱਚ ਸਿੱਖਾਂ ਨੂੰ ਟਾਇਰ ਪਾ ਪਾ ਕੇ ਸਾੜਿਆ ਔਰ ਪੈਟਰੋਲ ਦੀਆਂ ਬੋਤਲਾਂ ਉਹਨਾਂ ਤੇ ਪਾ ਪਾ ਕੇ ਔਰ ਟਾਇਰ ਪਾ ਪਾ ਕੇ ਇਹ ਗੱਲ ਕਹੀ ਕਿ ਇਹ ਡਿਸਕੋ ਡਾਂਸ ਜਿਹੜਾ ਹੋ ਰਿਹਾ ਹੈ, ਔਰ ਕੋਈ ਗੱਡੀਆਂ 'ਚ ਜਾ ਰਿਹਾ ਸੀ ਤੇ ਉਹਨਾਂ ਨੂੰ ਵੀ ਫੜ ਕੇ ਜਿਹੜਾ ਸੀ ਉਹ ਸ਼ਹੀਦ ਕਰ ਦਿੱਤਾ ਗਿਆ। ਮਾਵਾਂ ਨੂੰ, ਭੈਣਾਂ ਨੂੰ ਔਰ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ, ਕਿਸੇ ਨੂੰ ਬਖਸ਼ਿਆ ਨਹੀਂ ਗਿਆ ਉਹਦੇ 'ਚ। ਔਰ ਤਿੰਨ ਹਜ਼ਾਰ ਦੇ ਲਾਗੇ ਤਾਂ ਸਰਕਾਰੀ ਰਿਪੋਰਟ ਹੈ ਕਿ ਉੱਥੇ ਜਿਹੜਾ ਸੀ ਉਹ ਕਤਲੇਆਮ ਹੋਇਆ, ਜੈਨੋਸਾਈਡ ਹੋਇਆ, ਲੇਕਿਨ ਇਸ ਤੋਂ ਵੀ ਵੱਧ ਹੋਇਆ, ਕਿਉਂਕਿ ਸਰਕਾਰੀ ਰਿਪੋਰਟਾਂ ਕਈ ਵਾਰ ਜਿਹੜੀਆਂ ਥੋੜ੍ਹੀਆਂ ਹੁੰਦੀਆਂ ਨੇ। ਫਿਰ ਗੱਡੀਆਂ 'ਚ ਬਹਿ ਬਹਿ ਕੇ ਜਿਹੜੇ ਸਿੱਖ ਜਾ ਰਹੇ ਸੀ, ਸਿੱਖ ਫੌਜੀ ਜਾ ਰਹੇ ਸੀ, ਚਾਹੇ ਹੋਰ ਕਈ ਅ, ਸ਼ਹਿਰਾਂ ਦੇ ਵਿੱਚ, ਉੱਥੇ ਵੀ ਇਸੇ ਤਰ੍ਹਾਂ ਜਿਹੜਾ ਸੀ ਉਹ ਕੋਹ ਕੋਹ ਕੇ ਜਿਹੜਾ ਮਾਰਿਆ ਗਿਆ। ਮੈਂ ਅ, ਫੂਲਕਾ ਸਾਹਿਬ ਦੀ ਵੀ ਤੇ ਜਿਹੜੇ ਹੋਰ ਐਡਵੋਕੇਟ ਸਾਹਿਬਾਨ ਜਿਹੜੇ ਪੈਰਵਾਈ ਕਰਦੇ ਰਹੇ ਨੇ ਇਹਨਾਂ ਕੇਸਾਂ ਦੀ, ਮੈਂ ਉਹਨਾਂ ਦੀ ਵੀ ਸ਼ਲਾਘਾ ਕਰਨੀ ਚਾਹੁੰਦਾ, ਕਿਉਂਕਿ ਉਹਨਾਂ ਨੇ ਬੜਾ ਲੰਮੇ ਟਾਈਮ ਤੋਂ ਇਹਨਾਂ ਲੋਕਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਬਹੁਤ ਵੱਡੇ ਉਪਰਾਲੇ ਜਿਹੜੇ ਆ ਕੀਤੇ ਆ ਔਰ ਬਹੁਤ ਵੱਡੇ ਅ, ਕੇਸ ਜਿਹੜੇ ਆ ਉਹ ਲੜੇ ਆ। ਲੇਕਿਨ ਕੁਝ ਲੋਕਾਂ ਨੂੰ ਅਜੇ ਸਜ਼ਾ ਹੋਈ ਹੈ, ਜਿਹੜੇ ਬਾਕੀ ਲੋਕ ਰਹਿੰਦੇ ਆ ਉਹਨਾਂ ਨੂੰ ਵੀ ਵੱਡੀਆਂ ਇਸੇ ਤਰ੍ਹਾਂ ਜਿਹੜੀਆਂ ਨੇ ਨੇ ਉਹ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ, ਤਾਂ ਕਿ ਸੰਸਾਰ ਭਰ ਦੇ ਲੋਕ ਜਿਹੜੇ ਆ, ਦੁਨੀਆ ਭਰ ਦੇ ਲੋਕ, ਕੌਮਾਂ ਜਿਹੜੀਆਂ ਦੇਖਣ ਕਿ ਇਹਨਾਂ ਲੋਕਾਂ ਨੇ ਉਸ ਟਾਈਮ ਦੇ ਉੱਤੇ ਦਿੱਲੀ ਦੇ ਵਿੱਚ ਟਾਇਰ ਪਾ ਪਾ ਕੇ ਲੋਕਾਂ ਨੂੰ ਸਾੜਿਆ ਔਰ ਮਾਰਿਆ, ਔਰ ਕਈਆਂ ਦੇ ਬਲਾਤਕਾਰ ਵੀ ਇਹਨਾਂ ਲੋਕਾਂ ਨੇ ਜਿਹੜੇ ਸੀ ਉਹ ਸਾਡੀਆਂ ਧੀਆਂ ਭੈਣਾਂ ਦੇ ਨਾਲ ਕੀਤੇ। ਸੋ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ, ਫਾਂਸੀ ਦੀਆਂ ਸਜ਼ਾਵਾਂ ਇਹਨਾਂ ਲੋਕਾਂ ਨੂੰ ਹੋਣੀਆਂ ਚਾਹੀਦੀਆਂ ਨੇ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਸਾਨੂੰ ਕੁਛ ਨਿਆਂ ਤਾਂ ਮਿਲਿਆ, ਕਿਉਂਕਿ ਜੁਡੀਸ਼ਰੀ ਤੋਂ ਜਾ ਕੇ ਮਿਲਿਆ ਹੈ। ਤੇ ਰਹਿੰਦੇ ਕੇਸ ਜਿਹੜੇ ਪੈਂਡਿੰਗ ਪੰਜ ਛੇ ਸੌ ਕੇਸ ਪਏ ਆ, ਮੈਂ ਉਹ ਵੀ ਜੁਡੀਸ਼ਰੀ ਨੂੰ ਔਰ ਸਮੇਂ ਦੀ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਉਹਨਾਂ ਲੋਕਾਂ ਦੇ ਵੀ ਕੇਸ ਜਿਹੜੇ ਉਹ ਖੋਲ੍ਹੇ ਜਾਣ। ਉਹ ਐਫ ਆਈ ਆਰ ਜਿਹੜੀਆਂ ਹੋਈਆਂ ਨੇ, ਉਹ ਸਾਰੀਆਂ ਨੂੰ ਪੜਤਾਲ ਕਰਕੇ ਤੇ ਵੱਡੇ ਲੈਵਲ ਤੇ ਜਿਹੜੇ ਲੋਕ ਅਜੇ ਜਿਉਂਦੇ ਜਾਗਦੇ ਰਹਿ ਗਏ, ਕੁਛ ਤਾਂ ਚਲੇ ਗਏ ਇਸ ਜਹਾਨ ਤੋਂ, ਕਿ ਉਹ ਜਿਹੜੇ ਜਿਉਂਦੇ ਜਾਗਦੇ ਲੋਕ ਰਹਿ ਗਏ ਆ, ਉਹਨਾਂ ਲੋਕਾਂ ਨੂੰ ਵੀ ਮਿਸਾਲੀ ਸਜ਼ਾ ਜਿਹੜੀਆਂ ਦਿੱਤੀਆਂ ਜਾਣ, ਤਾਂ ਕਿ ਸਾਡੀਆਂ ਜਿਹੜੀਆਂ ਭੈਣਾਂ ਉੱਥੇ ਵਿਡੋ ਹੋਈਆਂ ਬੈਠੀਆਂ ਨੇ, ਇੱਕ ਵਿਡੋ ਕਲੋਨੀ ਬਣ ਗਈ ਉੱਥੇ, ਉਹਨਾਂ ਲੋਕਾਂ ਨੂੰ ਵੀ ਥੋੜ੍ਹੀ ਜਿਹੀ ਉਹਨਾਂ ਦੇ ਮਨ ਨੂੰ ਸਕੂਨ, ਉਹਨਾਂ ਦੇ ਮਨ ਨੂੰ ਥੋੜ੍ਹਾ ਜਿਹੀ ਸ਼ਾਂਤੀ ਔਰ ਚੈਨ ਆਵੇ ਕਿ ਸਾਨੂੰ ਇਸ ਹਿੰਦੁਸਤਾਨ ਦੇ ਵਿੱਚ ਜਿਹੜਾ ਹੈ ਉਹ ਨਿਆਂ ਮਿਲਿਆ, ਭਾਵੇਂ ਦੇਰ ਨਾਲ ਮਿਲਿਆ, ਤਾਂ ਮੈਂ ਸਮਝਦਾ ਫਿਰ ਵੀ ਉਹ ਦਰੁਸਤ ਮਿਲਿਆ ਹੈ। ਦਿੱਲੀ ਦੰਗਿਆਂ ਦੇ ਮੁੱਖ ਦੋਸ਼ੀ ਸੱਜਣ ਕੁਮਾਰ, ਜਿਨ੍ਹਾਂ ਨੇ ਚੁਰਾਸੀ ਦੇ।